ਐਡਾ ਵਿੱਚ ਵਾਪਰਿਆ ਸੜਕਾ ਹਾਸਾ ਪੰਜਾਬੀ ਟਰੱਕ ਡਰਾਈਵਰ ਦੀ ਹੋਈ ਮੌਤ ਮ੍ਰਿਤਕ ਦੀ ਪਛਾਣ ਤਰਨਤਾਰਨ ਦੇ ਪਿੰਡ ਪੰਜਵਾੜ ਵਾਸੀ ਕਲਾ ਸ਼ਬੀਖ ਸਿੰਘ 33 ਸਾਲ ਵਜੋਂ ਹੋਈ ਹੈ ਮ੍ਰਿਤਕ 7 ਮਹੀਨੇ ਪਹਿਲਾਂ ਹੀ ਗਿਆ ਸੀ ਵਿਦੇਸ਼ ਪਰਿਵਾਰ ਦਾ ਰੋ ਰੋ ਕੇ ਬੁਰਾ ਆਲ ਇਸ ਮੌਕੇ ਪਰਿਵਾਰਕ ਮੈਂਬਰਾਂ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਬੜਾ ਵੀਰ ਮੇਰੇ ਅਰਜਾ ਚੋਕ ਕੇ ਬਹੁਤ ਭੇਜਿਆ ਸੀ ਔਖੇ ਹੋ ਕੇ ਆਪਣੇ ਬੇਟੇ ਨੂੰ ਬਾਰ ਭੇਜਿਆ ਚਲੋ ਸਾਡੇ ਘਰ ਗਰੀਬੀ ਸਾਡਾ ਬੇਟਾ ਕਿਤੇ ਸੈੱਟ ਹੋ ਜਾਊਗਾ ਅਜੇ 8 ਮਹੀਨੇ ਨਹੀਂ ਹੋਏ ਸਾਡੇ ਬੇਟੇ ਦੇ ਕਾਇ ਨੂੰ ਬਿਲਕੁਲ ਉਹਦਾ ਲੇਟ ਲਾਇਸੈਂਸ ਬਣਿਆ ਇਹ ਕੋਈ ਗੱਲ ਨਹੀਂ ਲੇਟ ਬਣ ਗਿਆ ਅਜੇ ਥੋੜੇ ਦਿਨ ਹੋਏ ਮੇਰੇ ਪੁੱਤ ਨੂੰ ਗੱਡੀ ਮਿਲੀ ਥੋੜੇ ਦਿਨ ਹੋਏ ਬਸ ਉਹ ਲੋਡ ਲੈ ਕੇ ਜਾਣ ਡਿਆ ਬਿਲਡਾਂ ਲੱਗਿਆ ਬਿਲਡਾਂ ਨੂੰ ਹੱਥ ਲਾਇਆ ਪਤਾ ਨਹੀਂ ਆਪਣੇ ਆਪ ਖੁੱਲ ਗਏ ਮਹਾਰਾਜਾਂ ਦਾ ਜਾਂ ਉਹ ਖੋਲਣ ਲੱਗਾ ਬੇਟਾ ਸਾਰਾ ਸਮਾਨ ਮੇਰੇ ਪੁੱਤ ਦੇ ਉੱਤੇ ਡਿੱਗ ਪਿਆ ਮੇਰਾ ਪੁੱਤ ਸੱਲਿਓ ਨਹੀਂ ਨਿਕਲਿਆ ਵੀਡੀਓ ਹੁੰਦੇ ਆ ਮੈਨੂੰ ਅਗਲੇ ਦਿਨ ਪਤਾ ਲੱਗਾ ਉਧਰ ਮੇਰੇ ਪੁੱਤ ਨਾਲ ਮੇਰੀ ਉਦੋਂ ਗੱਲ ਹੋਣ ਈ ਆ 10 ਮਿੰਟ ਵਈ ਲਾ ਗੱਲ ਹੋਈ ਆ ਮੈਂ ਨਾ ਉਹ ਗੱਲਾਂ ਕੀਤੀਆਂ ਮੈਂ ਕਿਹਾ ਪੁੱਤ ਚੰਗਾ ਆਂਦਾ ਚੰਗਾ ਮਾਤਾ ਮੈਂ ਤੁਰਨ ਲੱਗਾ ਮੈਂ ਪੁੱਤ ਧਿਆਨ ਨਾ ਚਾਯੋ ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ ਐਂ ਬੜਾ ਕਰਜ਼ਾ ਚੋਕ ਕੇ ਕੀਤਾ ਐਂ ਗਰੀਬ ਬੰਦੇ ਐ ਕਰ ਨਹੀਂ ਸਕਦੇ ਇੱਕ ਉਹਦੀ ਬੇਟੀ ਛੋਟੀ ਆ ਅਜੇ ਉਹ ਤਿੰਨ ਸਾਲਾਂ ਦੀ ਨਹੀਂ ਹੋਈ ਐਂ ਕੁਝ ਕਰ ਨਹੀਂ ਸਕਦੇ ਦਾ ਇਹ ਗਾੜੀ ਮਾਰ ਆ ਇਹਨੂੰ ਪਤਾ ਕੀ ਹੋਣਾ ਚਾਹੀਦਾ ਕੀ ਕਹਿੰਦੀ ਗੱਲ ਬੋਲੋ ਮਨਜੀਤ ਸਿੰਘ ਮੇਰਾ ਨਾਂ ਜੀ ਕਹ ਲਓ ਇਹ ਕਿਸ trang ਤੇ ਭਾਈ ਨੂੰ ਭਈ ਇਹ ਕਿਸ ਤਰ੍ਹਾਂ ਦੀ ਗੱਲ ਬਾਤ ਹੋਈ ਭਾਈ ਨੂੰ ਕੈਨੇਡਾ ਘੱਲ ਲਿਆ ਸੀ ਵਰਕ ਵੀ ਜੇ ਤੇ 8 ਕੁ ਮਹੀਨੇ ਹੋ ਗਏ ਉਹਨਾਂ ਵੱਲੇ 7 ਮਹੀਨੇ ਲਾਇਸੈਂਸ ਬਣਿਆ ਉਹਨਾਂ ਦਾ ਤੇ ਹੁਣ ਗੱਡੀ ਮਿਲ ਨਹੀਂ ਥੋੜੇ ਕਿ ਦੇਣੀ ਹੈ ਹਲੇ 5-7 ਦੇਣੀ ਤੇ ਲੋਡ ਲਿਆ ਗਿਆ ਤੇ ਉਹ ਬੈਲਟਾਂ ਬੁਲਟਾਂ ਕਿਤੇ ਖੋਲਣ ਦਾ ਤੇ ਉਹ ਸਲੇਬਾਂ ਲੱਦੀਆਂ ਪੱਥਰ ਦੀਆਂ ਕਿਤੇ ਉੱਤੇ ਤੇ ਉਹ ਸਲੇਬਾਂ ਹੀ ਡੇਗੀਆਂ ਉੱਤੇ ਤੇ ਡੈਥ ਹੋ ਗਈ ਉਹਨਾਂ ਦੀ ਕਿਸਾਰੇ ਬਈ ਕਸ਼ਾਪੁਰਜਾ ਚੱਕੇ ਕਿਸਾਰੇ ਜੀ ਹਾਂ ਜੀ ਕਰ ਜਾਈ ਚੋਖੇ ਤੁਹਾਨੂੰ ਪਤਾ ਘਰਾਂ ਕਿੰਨੀ ਕਮਦਨ ਹੁੰਦੀ ਕਿਤੇ ਤੇ ਔਖਾ ਹੋਇਆ ਬਈ ਕੰਮ ਹੁੰਨ ਤੇ ਸਾਰੇ ਬੰਨੀ ਕਿੰਨੇ ਬੱਚੇ ਆਹ ਕੁੜੀਆਂ ਹੀ ਆ ਭੈਣ ਮੇਰੀ ਇੱਕ ਹਾਂ ਜੀ